ਅੱਜ ਭਾਈ ਪਦਾਰਥ, ਭਾਈ ਤਾਰੂ ਤੇ ਭਾਈ ਭਾਰੂ ਇਹ ਗੁਰੂ ਚਰਨਾਂ ਵਿੱਚ ਆਏ ਨੇ। ਇਹ ਕੀ ਬੇਨਤੀ ਕਰਦੇ ਨੇ, ਕਿਵੇਂ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਤਰੁੱਠਦੇ ਨੇ। ਆਓ ਲੜੀਵਾਰ ਸ੍ਰੀ ਗੁਰੂ ਪ੍ਰਤਾਪ ਸੋਝ ਗ੍ਰੰਥ ਦੀ ਮੁਬਾਰਕ ਕਥਾ ਦੇ ਵਿੱਚੋਂ ਆਪ ਸਰਵਣ ਕਰੋ, ਰਸਨਾ ਕਰੋ, ਪਵਿੱਤਰ ਅਦਬ ਸਹਿਤ ਉਚਾਰਨ ਕਰੋ ਜੀ। ਸਤਨਾਮ ਸ਼੍ਰੀ
ਵਾਹਿਗੁਰੂ ਸਾਹਿਬ ਜੀ।
ਸਤਨਾਮ ਸ਼੍ਰੀ
ਵਾਹਿਗੁਰੂ ਸਾਹਿਬ ਜੀ। ਸੁਨ ਗੁਰ ਬਚਨ ਪਇਓਰ ਤਰਾਸ, ਹਾਥ ਜੋਰ ਕੀਨੀ ਅਰਦਾਸ।
ਇਹ ਸਿੱਖ ਜਿਹੜੇ ਨੇ ਗੁਰੂ ਚਰਨਾਂ ਵਿੱਚ ਆਉਂਦੇ ਨੇ ਤੇ ਮਾਲਕ ਦੀ ਚਰਨ ਸ਼ਰਨ ਦੇ ਵਿੱਚ ਆ ਕੇ ਸਿੱਖ ਪਦਾਰਥ ਤਾਰੂ ਭਾਰੂ ਤੀਨੋਂ ਚਲ ਆਏ ਗੁਰਦੁਆਰੂ। ਇਹ ਤਿੰਨੇ ਸਿੱਖ ਗੁਰੂ ਚਰਨਾਂ ਦੇ ਵਿੱਚ ਆਏ ਨੇ ਤੇ ਆਪਣੀ ਇੱਛਾ ਜਿਹੜੀ ਹੈ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਰੱਖੀ ਹੈ।
ਆਗੇ ਲਾਗਿ ਬੜ ਦੀਵਾਨ, ਕਥਾ ਕੀਰਤਨ ਹੋਤ ਮਹਾਨ।
ਇਸ ਪ੍ਰਕਾਰ ਅੱਗੇ ਜਿਹੜਾ ਹੈ ਦਰਬਾਰ ਦੇ ਵਿੱਚ ਮਹਾਨ ਕਹਿ ਲਓ ਕਿ ਦੀਵਾਨ ਸਜਿਆ ਹੋਇਆ ਹੈ, ਕਥਾ ਕੀਰਤਨ ਜਿਹੜਾ ਹੈ ਉਹ ਚੱਲ ਰਿਹਾ ਹੈ ਤੇ ਇਹ ਗੁਰੂ ਕੇ ਪਿਆਰੇ ਗੁਰੂ ਕੀ ਚਰਨ ਸ਼ਰਨ ਦੇ ਵਿੱਚ ਆਉਂਦੇ ਹਨ।
ਸੁਨ ਗੁਰ ਬਚਨ ਪਇਓਰ ਤਰਾਸ, ਹਾਥ ਜੋਰ ਕੀਨੀ ਅਰਦਾਸ।
ਇਹਨਾਂ ਨੇ ਕੀ ਹੱਥ ਜੋੜ ਕੇ ਜਿਹੜਾ ਹੈ ਬੇਨਤੀ ਕੀਤੀ ਹੈ। ਜਦੋਂ ਗੁਰੂ ਕੇ ਬਚਨ ਸੁਣੇ ਨੇ ਨਾ, ਤੇ ਬਚਨ ਇਹਨੇ ਧਿਆਨ ਪੂਰਵਕ ਸੁਣੇ ਨੇ, ਇਹਨਾਂ ਦੇ ਹਿਰਦੇ ਵਿੱਚ ਕੁਝ ਡਰ ਪੈਦਾ ਹੋਇਆ ਹੈ ਤੇ ਉਸ ਡਰ ਜੀ ਨੂੰ ਪੈਦਾ ਜਦੋਂ ਹੋਇਆ ਤੇ ਕੁਝ ਸ਼ੰਕੇ ਵੀ ਆਏ, ਕੁਝ ਪ੍ਰਸ਼ਨ ਵੀ ਉੱਠੇ। ਇਹਨਾਂ ਨੇ ਕਥਾ ਕੀਰਤਨ ਸਰਵਣ ਕਰਕੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ ਹੈ।
ਹਮ ਕੁਟੰਬ ਮੈਂ ਅਧਿਕ ਲਪੇਟੇ, ਪੜਨ ਸੁਨਨ ਗੁਰ ਸ਼ਬਦ ਨ ਭੇਟੇ।
ਹੱਥ ਜੋੜ ਕੇ ਇਹ ਕਹਿੰਦੇ ਨੇ, ਮਾਲਕ ਜੀ ਅਸੀਂ ਤੇ ਪਰਿਵਾਰਕ ਰੁਝੇਵਿਆਂ ਦੇ ਵਿੱਚ ਬਹੁਤ ਫਸੇ ਹੋਏ ਹਾਂ, ਤੇ ਗੁਰੂ ਕੇ ਸ਼ਬਦ ਦਾ ਪੜ੍ਹਨਾ ਸੁਣਨਾ ਜਿਹੜਾ ਸਾਨੂੰ ਮਿਲਦਾ ਹੀ ਨਹੀਂ ਹੈ। ਇਹ ਸਾਡਾ ਵੀ ਪ੍ਰਸ਼ਨ ਹੈ। ਅਸੀਂ ਚੰਦ ਮਿੰਟ ਲਈ ਆਉਂਦੇ ਹਾਂ, ਉਹ ਵੀ ਹਾਜ਼ਰੀ ਭਰਨ ਵਾਸਤੇ। ਗੁਰੂ ਕੇ ਸਿੱਖਿਆ ਨੂੰ ਕੋਈ ਵਿਰਲਾ ਹੀ ਸੁਣਦਾ ਹੈ, ਸਮਾਂ ਕੱਢ ਕੇ। ਰੁਝੇਵਾਂ ਇੰਨਾ ਹੈ, ਤੇ ਰੁਝੇਵਾਂ ਜਿਹੜਾ ਹੈ ਕਿਤੇ ਪ੍ਰਮਾਤਮਾ ਨੇ ਥੋੜ੍ਹੀ ਪਾਲਿਆ ਹੈ ਜਾਂ ਗੁਰੂ ਨੇ ਪਾਲ ਕੇ ਦਿੱਤਾ ਹੈ ਕਿ ਰੁਝੇਵਿਆਂ ਵਿੱਚ ਫਸੇ ਰਹੋ। ਅਖੀਰ ਅਕਾਲ ਪੁਰਖ ਨੇ ਸਾਨੂੰ ਜਿਹੜਾ ਹੈ ਚੌਵੀ ਘੰਟੇ ਦਿੱਤੇ ਨੇ। ਇਹਨਾਂ ਚੌਵੀ ਘੰਟਿਆਂ ਦੇ ਵਿੱਚੋਂ ਅਸਲ ਦੇ ਵਿੱਚ ਕਿੰਨਾ ਕੁ ਅਸੀਂ ਰੱਬ ਨੂੰ ਯਾਦ ਕਰਦੇ ਹਾਂ, ਕਿੰਨਾ ਕੁ ਪਰਿਵਾਰ ਦੇ ਨਾਲ, ਕਿੰਨਾ ਕਾਰੋਬਾਰ ਦੇ ਵਿੱਚ, ਉਹ ਸਾਰਾ ਕਹਿ ਲਓ ਕਿ ਇੱਕ ਡਿਟੇਲ ਸਾਡੇ ਕੋਲ ਹੈਗੀ ਹੈ। ਪਰ ਇੱਕੋ ਇੱਕ ਜਗ੍ਹਾ ਹੈ ਜਿੱਥੇ ਮਨੁੱਖ ਦਾ ਇਹ ਪ੍ਰਸ਼ਨ ਉੱਠਦਾ ਹੈ ਕਿ ਸਮਾਂ ਨਹੀਂ ਹੈ, ਉਹ ਹੈ ਧਰਮ ਦਾ ਸਥਾਨ, ਧਰਮ ਨੂੰ ਕਮਾਉਣ ਵਾਸਤੇ। ਜਿਵੇਂ ਆਪਾਂ ਦਸਵੰਧ ਕੱਢਦੇ ਹਾਂ ਨਾ ਮਾਇਆ ਦਾ, ਦਸਵਾਂ ਹਿੱਸਾ, ਕਿਤੇ ਚੌਵੀ ਘੰਟਿਆਂ ਦਾ ਦਸਵਾਂ ਹਿੱਸਾ ਕੱਢ ਕੇ ਦੇਖੋ, ਪਤਾ ਕਿੰਨੇ ਨੇ? ਚੌਵੀ ਘੰਟਿਆਂ ਦਾ ਦਸਵਾਂ ਹਿੱਸਾ ਕਿਤਨਾ ਬਣਿਆ? ਮੈਥ ਤੁਹਾਡੀ ਸਾਰਿਆਂ ਦੀ ਕਮਜ਼ੋਰ ਹੋਏਗੀ ਸ਼ਾਇਦ, ਚਲੋ ਫਿਰ ਵੀ ਘਰੇ ਜਾ ਕੇ ਡਿਟੇਲ ਲਾਇਓ, ਉਹਦਾ ਦੱਸ ਦੇਣਾ ਮੈਂ। ਢਾਈ ਘੰਟੇ, ਢਾਈ ਘੰਟੇ ਬਣਦੇ ਨੇ। ਇਹ ਆਪਾਂ ਢਾਈ ਘੰਟੇ ਕਿਉਂ ਨਾ ਰੱਬ ਨੂੰ ਦੇ ਦਈਏ, ਗੁਰੂ ਨੂੰ ਦੇ ਦਈਏ। ਹਾਲਾਂਕਿ ਸਮਾਂ ਸਾਰਾ ਰੱਬ ਦਾ ਹੀ ਹੈ, ਪਰ ਇਹ ਸਮਾਂ ਅਸੀਂ ਦੇ ਦਈਏ। ਨਹੀਂ ਜੀ, ਇਸ ਢਾਈ ਘੰਟਿਆਂ ਵਿੱਚ ਅਸੀਂ ਕੇਵਲ ਰੱਬ ਰੱਬ ਕਰਨਾ ਹੈ, ਅਸੀਂ ਸਮੇਂ ਦਾ ਦਸਵੰਧ ਕੱਢਣਾ ਹੈ ਜੀ। ਮਾਇਆ ਦਾ ਤੇ ਕੱਢਦੇ ਹੋ ਤੁਸੀਂ, ਉਸ ਮਾਇਆ ਨੂੰ ਗੋਲਕ ਵਿੱਚ ਵੀ ਪਾਉਂਦੇ ਹੋ, ਲੋੜਵੰਦਾਂ ਵਿੱਚ ਵੀ ਦਿੰਦੇ ਹੋ, ਚੰਗੀ ਗੱਲ ਹੈ, ਬਹੁਤ ਵਧੀਆ ਗੱਲ ਹੈ। ਪਰ ਅਸਲ ਦੇ ਵਿੱਚ ਜਿਹੜਾ ਹੈ ਅਸੀਂ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਜਦੋਂ ਸਾਡੇ ਅੰਦਰ ਇਹ ਪ੍ਰਸ਼ਨ ਉੱਠਦੇ ਨੇ, ਸਾਡੇ ਕੋਲ ਤੇ ਸਮਾਂ ਨਹੀਂ ਹੈ, ਸਮਾਂ ਬਹੁਤ ਹੈ। ਅਸੀਂ ਜਦੋਂ ਕੱਢ ਕੇ ਦੇਖਾਂਗੇ ਸਮਾਂ ਬਹੁਤ ਹੈ, ਕੋਈ ਕਮੀ ਨਹੀਂ ਸਮੇਂ ਦੀ। ਪਰ ਮਨੁੱਖ ਜਿਹੜਾ ਹੈ ਰੁਝੇਵਿਆਂ ਵਿੱਚ ਆਪਣੇ ਆਪ ਨੂੰ ਇੰਨਾ ਇਹਨੇ ਖੁਦ ਰੁਝਾਇਆ ਹੋਇਆ ਹੈ, ਜਿਸ ਕਰਕੇ ਧਰਮ ਨੂੰ ਕਮਾਉਣ ਵਾਸਤੇ ਇਹਦੇ ਅੰਦਰ ਇਹ ਪ੍ਰਸ਼ਨ ਉੱਠਦਾ ਹੈ ਕਿ ਰੁਝੇਵਾਂ ਬਹੁਤ ਹੈ।
ਤੇ ਤਿੰਨੇ ਸਿੱਖ ਆਏ ਨੇ ਮਾਲਕ ਕੋਲ, ਕਹਿਣ ਲੱਗੇ ਅਸੀਂ ਤੇ ਰੁਝੇਵੇਂ ਵਿੱਚ ਫਸੇ ਹੋਏ ਹਾਂ ਮਾਲਕ, ਸਾਡਾ ਕਿਵੇਂ ਉਧਾਰ ਹੋਏਗਾ? ਅਸੀਂ ਤੇ ਨਾ ਗੁਰੂ ਕਾ ਸ਼ਬਦ ਪੜ੍ਹਦੇ ਹਾਂ ਨਾ ਸੁਣਦੇ ਹਾਂ। ਤੇ ਸੱਚੀ ਗੱਲ ਇਹ ਵਿਚਾਰ ਕੇ ਵੇਖਿਓ ਆਪਣੇ ਅੰਦਰ, ਜਿਤਨੇ ਸੁਣਦੇ ਨੇ ਰੋਜ਼ ਮੁਬਾਰਕ ਹੈ, ਚੰਗੀ ਗੱਲ ਹੈ, ਮਾਲਕ ਬਰਕਤਾਂ ਪਾਵੇ। ਪਰ ਗੁਰੂ ਕੀ ਬਾਣੀ ਨੂੰ ਕਿਤਨਾ ਕੁ ਸੰਸਾਰ ਪੜ੍ਹ ਰਿਹਾ ਹੈ, ਕਿਤਨਾ ਕੁ ਸੁਣ ਰਿਹਾ ਹੈ, ਉਹ ਅਸੀਂ ਖੁਦ ਵਿਚਾਰ ਕਰ ਸਕਦੇ ਹਾਂ ਕਿੰਨਾ ਕੁ ਸਮਾਂ ਅਸੀਂ ਦੇ ਰਹੇ ਹਾਂ। ਤੇ ਮੈਂ ਤੇ ਸਮਝਦਾ ਕਿ ਢਾਈ ਘੰਟੇ ਤੇ ਬਹੁਤ ਜ਼ਿਆਦਾ ਹੀ ਨੇ ਸਾਡੇ ਵਾਸਤੇ। ਅਸੀਂ ਕਹਿ ਲਓ ਕਿ ਗੁਰੂ ਪਰਮਾਤਮਾ ਵਾਸਤੇ ਅੱਧਾ ਘੰਟਾ ਵੀ ਕੱਢ ਲਈਏ ਨਾ, ਬਹੁਤ ਹੈ। ਇਹਨੂੰ ਆਪਣੇ ਜਿਹੜਾ ਹੈ ਸੁਰਤ ਵਿੱਚ ਲਿਜਾ ਕੇ ਇਹ ਨਾ ਸਮਝਿਓ ਕਿ ਹਾਂ ਰੋਜ਼ਾਨਾ, ਕਿਉਂਕਿ ਕਈ ਗੁੱਸਾ ਕਰ ਜਾਂਦੇ ਨੇ, ਕਈ ਐਸੇ ਵੀ ਮਹਾਨ ਨੇ ਉਹ ਗੁੱਸਾ ਕਰ ਜਾਂਦੇ ਨੇ ਕਿ ਐਵੇਂ ਬੋਲਦੇ ਰਹਿੰਦੇ ਨੇ, ਟੋਕਦੇ ਰਹਿੰਦੇ ਨੇ, ਆਉਂਦੇ ਕਿਉਂ ਨਹੀਂ। ਸਾਡਾ ਕੀ ਜਾਣਾ, ਅਸੀਂ ਤੇ ਬੋਲਣਾ ਹੈ, ਮਾਲਕ ਦੀ ਬਾਣੀ ਦਾ ਹੋਕਾ ਦੇਣਾ ਹੈ। ਆਉਣਾ ਹੈ ਨਹੀਂ ਆਉਣਾ ਹੈ ਉਹ ਸਾਡੇ ਤੇ ਡਿਪੈਂਡ ਕਰਦਾ ਹੈ। ਆਓਗੇ ਭਲਾ ਤੁਹਾਡਾ ਹੀ ਹੈ, ਨਹੀਂ ਆਓਗੇ ਤੇ ਪਰਮਾਤਮਾ ਗੁਰੂ ਜੋ ਜਾਣਦਾ, ਅਸੀਂ ਕੁਝ ਨਹੀਂ ਕਹਿ ਸਕਦੇ, ਉਹ ਵੀ ਭਲਾ ਹੀ ਹੈ ਜੀ। ਪਰ ਇਹਨਾਂ ਦੇ ਅੰਦਰ ਜੋ ਪ੍ਰਸ਼ਨ ਉੱਠਿਆ ਹੈ, ਕਿਤੇ ਨਾ ਕਿਤੇ ਸਾਡੇ ਅੰਦਰ ਵੀ ਇਹ ਪ੍ਰਸ਼ਨ ਉੱਠਦਾ ਹੈ। ਰੁਝੇਵੇਂ ਬੜੇ ਆ ਜੀ, ਨਹੀਂ ਆਇਆ ਜਾਂਦਾ। ਕਿਉਂ ਨਹੀਂ ਆਇਆ ਜਾਂਦਾ ਭਾਈ? ਰੋਟੀ ਖਾਣ ਵਾਸਤੇ ਵੀ ਤੇ ਟਾਈਮ ਕੱਢਦੇ ਹੋ ਨਾ, ਪਾਣੀ ਪੀਣ ਵਾਸਤੇ ਵੀ ਤੇ ਟਾਈਮ ਕੱਢਦੇ ਹੋ, ਆਪਣੀ ਬਾਡੀ ਨੂੰ ਸਵਾਰਨ ਵਾਸਤੇ, ਸਰੀਰ ਨੂੰ ਸਵਾਰਨ ਵਾਸਤੇ ਵੀ ਤੇ ਸਮਾਂ ਨਿਕਲਦਾ ਹੈ ਕਿ ਨਹੀਂ ਨਿਕਲਦਾ? ਆਪਣੇ ਆਪ ਨੂੰ ਖੂਬਸੂਰਤ ਬਣਾਉਣ ਵਾਸਤੇ, ਹਾਂ ਸੰਸਾਰ ਨੂੰ ਮੈਂ ਚੰਗਾ ਲੱਗਾ, ਉਹ ਭਾਵੇਂ ਅੱਧਾ ਘੰਟਾ ਅਸੀਂ ਸ਼ੀਸ਼ੇ ਅੱਗੇ ਕੱਢ ਦਈਏ, ਹੁੰਦਾ ਹੈ ਕਿ ਨਹੀਂ ਹੁੰਦਾ? ਇਹ ਗੱਲਾਂ ਬਹੁਤ ਛੋਟੀਆਂ ਨੇ, ਆਪ ਤੇ ਸਿਆਣੇ ਹੋ, ਸਾਨੂੰ ਇੰਨੀ ਸਮਝ ਨਹੀਂ ਹੈਗੀ, ਪਰ ਇਹ ਗੱਲ ਜਿਹੜਾ ਸੋਚ ਕੇ ਵੇਖਿਓ, ਫਾਲਤੂ ਕੰਮਾਂ ਵਾਸਤੇ ਬਹੁਤ ਸਮਾਂ ਹੈ, ਧਰਮ ਨੂੰ ਕਮਾਉਣ ਵਾਸਤੇ ਸਮਾਂ ਨਹੀਂ ਹੈਗਾ। ਉਹ ਵੀ ਦਿਨ ਸੀ, ਉਹ ਵੀ ਸਮਾਂ ਸੀ, ਗੁਰੂ ਕੇ ਪਿਆਰੇ ਜਦੋਂ ਦਿੱਲੀ ਤੋਂ ਚੱਲਦੇ ਹੁੰਦੇ ਸਨ ਅੰਮ੍ਰਿਤਸਰ ਨੂੰ, ਸ਼੍ਰੀ ਅਨੰਦਪੁਰ ਸਾਹਿਬ ਨੂੰ, ਤੇ ਕੋਈ ਪੈਦਲ ਜਾਂਦਾ, ਕੋਈ ਗੱਡੀਆਂ 'ਤੇ ਜਾਂਦਾ, ਕੋਈ ਘੋੜੇ 'ਤੇ ਸਵਾਰ ਹੋ ਕੇ ਜਾਂਦਾ। ਰੇਲ ਗੱਡੀਆਂ 'ਤੇ ਨਹੀਂ ਸੀ, ਹਵਾਈ ਜਹਾਜ਼ 'ਤੇ ਨਹੀਂ ਹੈਗੇ ਸੀ, ਪਰ ਉਹ ਅਸਲ ਦੇ ਵਿੱਚ ਜੁੜੇ ਹੋਏ ਬਹੁਤ ਸਨ। ਪੂਰਨ ਸ਼ਰਧਾ ਸੀ ਉਹਨਾਂ ਅੰਦਰ। ਉਹ ਕਮਾਈ ਕਰਕੇ ਆਉਂਦੇ ਹੁੰਦੇ ਸਨ, ਉਹ ਕੁਝ ਲੈ ਕੇ ਆਉਂਦੇ ਹੁੰਦੇ ਸਨ। ਇਸ ਲਈ ਜਦੋਂ ਵੀ ਇਹ ਪ੍ਰਸ਼ਨ ਉੱਠੇ ਨਾ, ਤੇ ਆਪਣੇ ਵੱਲੇ ਝਾਤ ਮਾਰ ਲਿਓ ਕਿ ਰੁਝੇਵੇਂ ਬੜੇ ਆ ਜੀ, ਸਮਾਂ ਨਹੀਂ ਹੈਗਾ ਜੀ। ਆਪਣੇ ਆਪ ਨੂੰ ਅਸੀਂ ਪੜਚੋਲ ਕੇ ਵੇਖ ਲਈਏ, ਸਭ ਕੁਝ ਸਮਝ ਆ ਜਾਏਗਾ ਕਿੱਥੇ ਅਸੀਂ ਵੇਸਟ ਸਮਾਂ ਆਪਣਾ ਗੁਜ਼ਾਰ ਰਹੇ, ਕਿੱਥੇ ਨਹੀਂ। ਇਹਨਾਂ ਨੇ ਪ੍ਰਸ਼ਨ ਕੀਤਾ ਹੈ ਮਾਲਕ ਨੂੰ, ਕਿਵੇਂ ਸਾਡਾ ਉਧਾਰ ਹੋਵੇ।
ਸਤ ਸੰਗਤ ਊਨੈ ਕਿਸ ਬਾਰ, ਗੁਰੂ ਜੀ ਕਿਮ ਹੋਏ ਹਮ ਹੋ ਉਧਾਰ।
ਕਦੀ ਵੀ ਸਾਧ ਸੰਗਤ ਵਿੱਚ ਅਸੀਂ ਨਹੀਂ ਆਉਂਦੇ। ਚਲੋ ਚੰਗੀ ਗੱਲ, ਅਗਲਿਆਂ ਨੇ ਕਬੂਲਿਆ ਤੇ ਹੈਗਾ ਨਾ। ਗੁਰੂ ਸਾਹਿਬ ਜੀ ਦੇ ਸਾਹਮਣੇ ਇਹ ਗੱਲ ਕਬੂਲੀ ਤੇ ਜ਼ਰੂਰ ਨਾ ਕਿ ਹਾਂ ਮਾਲਕ ਜੀ, ਅਸੀਂ ਸਤ ਸੰਗਤ ਵਿੱਚ ਨਹੀਂ ਆਉਂਦੇ ਜੀ, ਤੇ ਸਾਡਾ ਉਧਾਰ ਕਿਵੇਂ ਹੋਏਗਾ, ਸਾਡੀ ਗਤੀ ਕਿਵੇਂ ਹੋਏਗੀ, ਅਸੀਂ ਕਿਵੇਂ ਜਿਹੜਾ ਹੈ ਬਚ ਸਕਾਂਗੇ, ਤੁਸੀਂ ਕਿਰਪਾ ਕਰੋ।
ਆਏ ਪਰੇ ਅਬ ਸ਼ਰਨ ਤੁਮਾਰੀ, ਕਰੋ ਆਪ ਕਲਿਆਣ ਹਮਾਰੀ।
ਕਿਰਪਾ ਕਰੋ, ਹੁਣ ਤੁਹਾਡੀ ਸ਼ਰਨ ਵਿੱਚ ਆਏ ਹਾਂ ਅਸੀਂ, ਸਾਡੀ ਕਲਿਆਣ ਕਰੋ, ਸਾਡੇ ਤੇ ਰਹਿਮਤ ਕਰੋ ਜੀ।
ਰਾਮਦਾਸ ਗੁਰ ਗਿਰਾ ਬਖਾਨੀ, ਵਾਹਿਗੁਰੂ ਸਿਰ ਜੇ ਜੇ ਪ੍ਰਾਨੀ।
ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੇ ਫਿਰ ਕਿਰਪਾ ਕੀਤੀ, ਬਚਨ ਕੀਤੇ। ਸੋਢੀ ਸੁਲਤਾਨ ਮਾਲਕ ਕਹਿੰਦੇ, ਪਰਮਾਤਮਾ ਨੇ ਜਿਨ੍ਹਾਂ ਪ੍ਰਾਣੀਆਂ ਨੂੰ ਬਣਾਇਆ ਹੈ ਨਾ, ਪੈਦਾ ਕੀਤਾ ਹੈ ਸੰਸਾਰ ਦੇ ਅੰਦਰ, ਜਿਨ੍ਹਾਂ ਦੀ ਸਿਰਜਣਾ ਕੀਤੀ ਹੈ,
ਪੂਰਬ ਸਭ ਹਿਤ ਕਰਿਓ ਆਹਾਰ, ਯਾ ਤੇ ਤੁਮ ਬੈਠੋ ਗੁਰਦੁਆਰ।
ਅਸਲ ਦੇ ਵਿੱਚ ਪਹਿਲਾਂ ਹੀ ਸਭ ਵਾਸਤੇ ਭੋਜਨ ਤਿਆਰ ਕਰ ਦਿੱਤਾ ਹੈ। ਉਹ ਸਾਡਾ ਭੁਲੇਖਾ ਇੱਕ। ਮੈਂ ਪਿਛਲੇ ਦੀਵਾਨਾਂ ਤੋਂ ਵੀ ਇਹ ਬੇਨਤੀ ਕਰਦਾ ਆ ਰਿਹਾ, ਇਹਨੂੰ ਆਪਾਂ ਇੱਦਾਂ ਵੀ ਨਾ ਲੈ ਲਈਏ ਕਿ ਅਸੀਂ ਫਿਰ ਘਰੇ ਬੈਠ ਜਾਈਏ, ਚੌਂਕੜਾ ਮਾਰ ਲਈਏ, ਆਪਣੇ ਆਪ ਹੀ ਆ ਜਾਏਗਾ। ਇੱਕ ਜੁਗਤ ਮਾਲਕ ਨੇ ਬਣਾਈ ਹੋਈ ਹੈ। ਜਿੰਨੇ ਮਨੁੱਖ ਹੱਥ ਪੱਲਾ ਮਾਰਦਾ ਹੈ ਨਾ ਕਿ ਹਾਂ ਮੈਂ ਨਾ ਕੀਤਾ ਨਹੀਂ ਹੋਏਗਾ, ਰੱਬ ਨੇ ਜੁਗਤ ਹੀ ਐਸੀ ਬਣਾਈ ਹੋਈ ਹੈ, ਰਿਜ਼ਕ ਉਹਨੇ ਉਸ ਤਰੀਕੇ ਨਾਲ ਹੀ ਦੇਣਾ ਹੈ। ਤੂੰ ਜਿੰਨਾ ਮਰਜ਼ੀ ਉਡਾਰੀਆਂ ਮਾਰ ਲੈ, ਜਿੰਨਾ ਦੇਣਾ ਹੈ, ਜਦੋਂ ਦੇਣਾ ਹੈ, ਅਸਲ ਦੇ ਵਿੱਚ ਉਹਨੂੰ ਸਭ ਪਤਾ ਹੈ ਤੇ ਉਹਨੇ ਖੇਡ ਰਚੀ ਹੋਈ ਹੈ। ਤੇ ਇਸ ਲਈ ਜਿਹੜਾ ਹੈ ਖਿਆਲ ਕਰਿਆ ਕਰੋ। ਬੜੇ ਸੋਹਣੇ ਕਿਸੇ ਨੇ ਬੋਲ ਬੋਲੇ ਨੇ, ਕਹਿੰਦਾ ਮਨੁੱਖ ਦੀ ਜ਼ਿੰਦਗੀ ਵੇਖੋ ਕੈਸੀ ਹੈ, ਆਪਣੇ ਵੱਲੇ ਕਦੀ ਇਹਨੇ ਧਿਆਨ ਨਹੀਂ ਦਿੱਤਾ। ਮਨੁੱਖ ਸਵੇਰੇ ਉੱਠਦਾ ਹੈ, ਛੇਤੀ ਛੇਤੀ ਨਹਾ ਧੋ ਕੇ ਤੇ ਪਾਣੀ ਅਸਲ ਦੇ ਵਿੱਚ ਨਾਸ਼ਤਾ ਪਾਣੀ ਕਰਕੇ ਕੰਮ ਨੂੰ ਚਲਾ ਜਾਂਦਾ। ਰਾਤ ਨੂੰ ਆਉਂਦਾ ਹੈ ਵਿਚਾਰਾ ਥੱਕਿਆ ਟੁੱਟਿਆ, ਫਿਰ ਰੋਟੀ ਪਾਣੀ ਖਾਂਦਾ ਹੈ, ਕੁਛ ਪਰਿਵਾਰ ਦੇ ਨਾਲ ਬੈਠਦਾ ਹੈ, ਫਿਰ ਸੌਂ ਜਾਂਦਾ ਹੈ, ਫਿਰ ਸਵੇਰੇ ਉੱਠਦਾ ਹੈ, ਫਿਰ ਉਹੀ ਗੱਲਬਾਤ। ਆਹ ਜ਼ਿੰਦਗੀ ਬਣੀ ਹੋਈ ਇਹਦੀ। ਹੁਣ ਇਹਦੇ ਪਿੱਛੇ ਕਾਰਨ ਕੀ ਹੈ? ਇੱਛਾਵਾਂ। ਜਿੰਨੀਆਂ ਇੱਛਾਵਾਂ ਵਧੀਕ ਪਾਲੋਗੇ, ਓਨਾ ਤੁਸੀਂ ਜਿਹੜਾ ਹੈ ਸੰਸਾਰ ਦੇ ਵਿੱਚ ਹੋਰ ਰੁੱਝੋਗੇ, ਜੰਜਾਲਾਂ ਵਿੱਚ ਫਸੋਗੇ। ਇੱਛਾ ਕਦੀ ਪੂਰੀ ਖਤਮ ਨਹੀਂ ਹੁੰਦੀ। ਉਹ ਭਾਵੇਂ ਨੱਬੇ ਸਾਲ ਦਾ ਵੀ ਬਜ਼ੁਰਗ ਹੋਵੇ, ਸੌ ਸਾਲ ਦਾ ਵੀ ਬਜ਼ੁਰਗ ਹੋਵੇ, ਉਹਨੂੰ ਪੁੱਛੋ ਕੋਈ ਹੈ ਇੱਛਾ, ਅਗਲਾ ਕਹੇਗਾ ਹਾਂ ਹੈਗੀ ਹੈ। ਉਹ ਦਰਸਾਏਗਾ ਇੱਛਾ ਨੂੰ। ਤੇ ਇਹੋ ਹੀ ਕਾਰਨ ਹੈ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਤੂੰ ਇਹ ਸਮਝ ਹੇ ਪ੍ਰਾਣੀ, ਜਿਸ ਨੇ ਪੈਦਾ ਕੀਤਾ ਹੈ ਉਹਨੇ ਰਿਜ਼ਕ ਪਹਿਲਾਂ ਹੀ ਦੇ ਦਿੱਤਾ। ਉਹ ਤੇ ਅਸੀਂ ਜਿਹੜਾ ਕਹਿ ਲਓ ਕਿ ਕਿਰਤ ਕਮਾਈ ਦੇ ਰਾਹੀਂ ਉਸ ਭੋਜਨ ਨੂੰ ਲੈ ਰਹੇ ਹਾਂ। ਜੁਗਤ ਉਹਨੇ ਬਣਾਈ ਹੈ, ਸਾਡੇ ਵਿੱਚ ਇਹਦਾ ਕੁਛ ਵੀ ਨਹੀਂ ਰੋਲ ਹੈਗਾ। ਤੇ ਇਸ ਲਈ ਜਿਹੜਾ ਹੈ ਇਸ ਵਹਿਮ ਦੇ ਵਿੱਚ ਨਾ ਰਹੇ ਕਿ ਕਿ ਹਾਂ ਸਭ ਕੁਛ ਮੈਂ ਹੀ ਚੁੱਕਿਆ ਹੋਇਆ ਆਪਣੇ ਮੋਢਿਆਂ 'ਤੇ। ਨਹੀਂ, ਚਲੋ ਅਸੀਂ ਜਿਹੜਾ ਹੈ ਵਿਚਾਰ ਕਰੀਏ ਆਪਣੇ ਅੰਦਰ। ਮੰਨ ਲਓ ਕਿ ਮੈਂ ਸੋਚ ਲਵਾਂ ਇੱਦਾਂ, ਮੇਰੇ ਮੋਢਿਆਂ 'ਤੇ ਮੇਰੇ ਪਰਿਵਾਰ ਦਾ ਭਾਰ ਹੈ ਜੀ, ਸਵੇਰੇ ਮੈਂ ਨਾ ਰਹਾਂ ਤੇ ਕੀ ਅਸਲ ਦੇ ਵਿੱਚ ਮੇਰਾ ਪਰਿਵਾਰ ਭੁੱਖਾ ਮਰ ਜਾਏਗਾ? ਉਹਨੇ ਹੋਰ ਕੋਈ ਪ੍ਰਬੰਧ ਕੀਤਾ। ਤੇ ਸਦੀਵੀ ਜਿਹੜਾ ਅਸੀਂ ਇਸ ਭੁਲੇਖੇ ਵਿੱਚ ਨਾ ਸਾਰੀ ਜ਼ਿੰਦਗੀ ਕੱਢ ਦਈਏ। ਆਪਣਾ ਕਰਮ ਕਰੋ, ਕਿਰਤ ਕਰੋ, ਚੰਗੀ ਗੱਲ ਹੈ। ਜਿਹੜੇ ਅੱਠ ਘੰਟੇ ਦਿੰਦੇ ਹੋ ਉੱਥੇ ਦਿਓ, ਕੋਈ ਨੌ ਘੰਟੇ ਦੇ ਰਿਹਾ। ਇੱਛਾਵਾਂ ਜਿੰਨੀਆਂ ਵਧਣਗੀਆਂ ਸਮਾਂ ਉਨਾ ਹੀ ਮਨੁੱਖ ਨੂੰ ਦੇਣਾ ਪਏਗਾ। ਪਹਿਲਾਂ ਅੱਠ ਘੰਟੇ ਹੁੰਦੇ ਸੀ, ਹੁਣ ਅਠਾਰਾਂ ਘੰਟੇ ਹੋ ਗਏ। ਬਾਹਰਲੇ ਦੇਸ਼ਾਂ 'ਚ ਇੱਦਾਂ ਹੀ ਆ, ਵੀਹ ਵੀਹ ਘੰਟੇ ਅਗਲੇ ਲਾ ਰਹੇ ਨੇ। ਕਿਉਂ? ਮੈਂ ਚੰਗੀ ਵਧੀਆ ਕੋਠੀ ਪਾਉਣੀ, ਉਹ ਤੋਂ ਵੀ ਵਧੀਆ, ਉਹ ਤੋਂ ਵਧੀਆ ਕਾਰ ਲੈਣੀ ਹੈ, ਉਹ ਤੋਂ ਵਧੀਆ ਆਹ ਸ਼ੈ ਲੈਣੀ ਹੈ। ਮਨੁੱਖ ਫਿਰ ਇੱਦਾਂ ਸੋਚਦਾ ਸੋਚਦਾ ਜਿਹੜਾ ਹੈ ਅਸਲ ਦੇ ਵਿੱਚ ਬਹੁਤ ਅਗਾਂਹ ਪਹੁੰਚ ਜਾਂਦਾ ਹੈ, ਜਿੱਥੇ ਭੁੱਲ ਜਾਂਦਾ ਹੈ ਕਿ ਧਰਮ ਵੀ ਹੈ, ਇਹਨੂੰ ਵੀ ਕਮਾਉਣਾ ਸੀ, ਪਰ ਚਿਰ ਚੇਤੇ ਵਿੱਚ ਨਹੀਂ ਰਿਹਾ।
ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਭਾਈ ਸਿੱਖਾ, ਜਿਸ ਪਰਮਾਤਮਾ ਨੇ ਬਣਾਇਆ ਹੈ ਨਾ, ਪਹਿਲਾਂ ਹੀ ਭੋਜਨ ਤਿਆਰ ਕਰ ਦਿੱਤਾ। ਇਸ ਕਰਕੇ ਚਲੋ ਤੁਸੀਂ ਹੁਣ ਨਾ ਗੁਰੂ ਦੇ ਦੁਆਰੇ ਤੇ ਬੈਠੋ, ਸਾਡੇ ਕੋਲ ਰਹੋ।
ਕਰਹੁ ਸਿਦਕ ਉਰ ਡੋਲੋ ਨਾਹੀ, ਸਿਮਰੋ ਵਾਹਿਗੁਰੂ ਮਨ ਮਾਹੀ।
ਹਿਰਦੇ ਵਿੱਚ ਜਿਹੜਾ ਨਾ ਸਿਦਕ ਧਾਰਨ ਕਰੋ ਤੇ ਕਦੇ ਵੀ ਆਪਣੇ ਆਪ ਨੂੰ ਡੋਲਣ ਨਾ ਦਿਓ।
ਤੁਮਰੇ ਸਨ ਬੰਦੀ ਸਮੁਦਾਏ, ਸਭ ਕੋ ਰਿਜ਼ਕ ਤਹਾਂ ਪਹੁੰਚਾਏ।
ਅਸਲ ਦੇ ਵਿੱਚ ਵਾਹਿਗੁਰੂ ਦਾ ਸਿਮਰਨ ਕਰੋ, ਬੰਦਗੀ ਕਰੋ, ਤੇ ਤੁਹਾਡੇ ਜਿਹੜੇ ਜਿੰਨੇ ਵੀ ਸੰਬੰਧੀ ਨੇ ਨਾ, ਸਾਰਿਆਂ ਨੂੰ ਜਿਹੜਾ ਨਾ ਗੁਰੂ ਉੱਥੇ ਉੱਥੇ ਹੀ ਰਿਜ਼ਕ ਪਹੁੰਚਾਏਗਾ। ਇਹ ਤੁਹਾਡੇ ਅੰਦਰ ਸਿਦਕ ਭਰੋਸਾ ਹੋਣਾ ਚਾਹੀਦਾ ਕਿ ਰੱਬ ਨੇ ਜਿਹੜਾ ਹੈ ਕੋਈ ਨਾ ਕੋਈ ਜੁਗਤ ਬਣਾਈ ਹੋਈ ਹੈ। ਚਲੋ ਅਸੀਂ ਬੋਲ ਰਹੇ ਹਾਂ, ਸਮਝਦੇ ਹਾਂ, ਸਭ ਕੁਛ ਹੈ, ਤੇ ਜਿਨ੍ਹਾਂ ਨੂੰ ਬੋਲਣਾ ਨਹੀਂ ਆਉਂਦਾ, ਜਿਨ੍ਹਾਂ ਨੂੰ ਸਮਝ ਨਹੀਂ ਹੈ, ਖੁਰਾਕ ਤੇ ਉਹਨਾਂ ਤੱਕ ਵੀ ਪਹੁੰਚ ਰਹੀ ਹੈ ਨਾ। ਭਗਤ ਭਗਤ ਜੀ ਨੇ ਅਸਲ ਦੇ ਵਿੱਚ ਇੱਕ ਉਦਾਹਰਣ ਬੜੀ ਪਿਆਰੀ ਦਿੱਤੀ। ਕਹਿਣ ਲੱਗੇ, ਕਛੂ ਕੁੰਮੀ ਜਿਹੜੀ ਹੈ ਨਾ, ਰਹਿੰਦੀ ਤੇ ਪਾਣੀ ਵਿੱਚ ਹੈ, ਪਰ ਆਪਣੇ ਬੱਚਿਆਂ ਨੂੰ ਜਨਮ ਬਾਹਰ ਦਿੰਦੀ ਹੈ, ਤੇ ਨਾ ਉਹਦੇ ਕੋਲ ਦੁੱਧ ਹੈ ਤੇ ਨਾ ਹੀ ਅਸਲ ਦੇ ਵਿੱਚ ਕੋਈ ਖੰਭ ਨੇ ਕਿ ਉੱਡ ਕੇ ਕਿਤੇ ਰਿਜ਼ਕ ਖਾ ਸਕਣ ਜਾ ਕੇ। ਕਛੂਆ ਤਾਂ ਤੁਸੀਂ ਵੇਖਿਆ ਹੀ ਹੋਣਾ ਨਾ। ਭਗਤ ਜੀ ਕਹਿਣ ਲੱਗੇ, ਕੁੰਮੀ ਜਲ ਮੈਂ ਤਨ ਤਿਸ ਬਾਹਰ, ਤਨ ਦਾ ਅਰਥ ਹੈ ਸੰਤਾਨ, ਬੱਚੇ। ਖੁਦ ਪਾਣੀ ਵਿੱਚ ਰਹਿੰਦੀ ਹੈ, ਬੱਚਿਆਂ ਨੂੰ ਜਨਮ ਬਾਹਰ ਦਿੱਤਾ ਹੈ। ਪੰਖ ਖੀਰ ਤਿਨ ਨਾਹੀ, ਨਾ ਉਹਦੇ ਕੋਲ ਖੰਭ ਨੇ ਬੱਚਿਆਂ ਕੋਲ ਤੇ ਨਾ ਹੀ ਅਸਲ ਦੇ ਵਿੱਚ ਮਾਂ ਦਾ ਦੁੱਧ ਹੈ, ਪਰ ਫਿਰ ਵੀ ਪਲ ਰਹੇ ਨੇ। ਕਿੱਦਾਂ ਪਲ ਰਹੇ ਨੇ ਇਹ ਸਮਝ ਤੋਂ ਪਰੇ ਹੈ। ਊਡੇ ਊਡ ਆਵੈ ਸੈ ਕੋਸਾਂ, ਤਿਸ ਪਾਛੈ ਬਚਰੇ ਛਰਿਆ, ਤਿਨ ਕਵਣ ਖਿਲਾਵੈ ਕਵਣ ਚੁਗਾਵੈ, ਮਨ ਮਹਿ ਸਿਮਰਨ ਕਰਿਆ। ਕੂੰਜਾਂ ਦੀ ਉਦਾਹਰਣ, ਉਹ ਵੀ ਪਲ ਰਹੇ ਨੇ। ਸੋ ਐਸੀਆਂ ਬੜੀਆਂ ਉਦਾਹਰਨਾਂ ਨੇ। ਮਾਲਕ ਨੇ ਰਿਜ਼ਕ ਪਹਿਲਾਂ ਹੀ ਜਿਹੜਾ ਹੈ ਉਹ ਰੱਖਿਆ ਹੋਇਆ ਇਨਸਾਨ ਦਾ, ਬਸ ਭੁਲੇਖਾ ਮਨੁੱਖ ਨੂੰ ਖਾਈ ਜਾਂਦਾ ਹੈ, ਜਿਸ ਕਰਕੇ ਰੁਝੇਵਿਆਂ ਦੇ ਵਿੱਚ ਰੁੱਝਾ ਹੋਇਆ ਹੈ। ਧਰਮ ਨੂੰ ਕਮਾਉਣ ਵਾਸਤੇ ਫਿਰ ਕਹਿੰਦਾ ਮੇਰੇ ਕੋਲ ਸਮਾਂ ਨਹੀਂ ਹੈਗਾ ਜੀ।
ਇਹ ਗੱਲ ਤੁਸੀਂ ਪੜਚੋਲਿਆ ਕਰੋ। ਮੈਂ ਫਿਰ ਬੇਨਤੀ ਕਰ ਦੇਵਾਂ, ਸਮੇਂ ਦਾ ਦਸਵੰਧ ਵੀ ਅਸੀਂ ਕੱਢ ਦਈਏ। ਅਸੀਂ ਕਹੀਏ ਮਾਲਕ ਜੀ ਅਸੀਂ ਸਮੇਂ ਦਾ ਦਸਵੰਧ ਵੀ ਤੁਹਾਨੂੰ ਦੇ ਰਹੇ ਹਾਂ। ਕਿੰਨਾ? ਚੌਵੀ ਘੰਟਿਆਂ ਦੇ ਵਿੱਚੋਂ ਢਾਈ ਘੰਟੇ, ਦਸਵਾਂ ਹਿੱਸਾ ਬਣਦਾ ਹੈ ਜੀ। ਢਾਈ ਘੰਟੇ ਤੁਹਾਨੂੰ ਦਿੱਤੇ ਜੀ। ਹਾਲਾਂਕਿ ਅਸੀਂ ਕੋਈ ਜਿਹੜਾ ਇਹ ਨਹੀਂ ਕਿ ਕਿ ਗੁਰੂ ਪਰਮਾਤਮਾ ਨੂੰ ਬਹੁਤ ਅਸੀਂ ਉਹਨਾਂ 'ਤੇ ਪਰਉਪਕਾਰ ਕਰ ਰਹੇ, ਕੁਝ ਕਰ ਰਹੇ ਹਾਂ, ਆਪਣੇ ਭਲੇ ਦੇ ਲਈ ਅਸੀਂ ਕਹਿ ਦਈਏ ਇਹ ਸਮਾਂ ਤੁਹਾਡਾ ਹੈ ਜੀ, ਤੁਹਾਡੀ ਬੰਦਗੀ ਵਿੱਚ, ਤੁਹਾਡੇ ਸਿਮਰਨ ਦੇ ਵਿੱਚ ਅਸੀਂ ਜਿਹੜਾ ਗੁਜ਼ਾਰਾਂਗੇ, ਬਾਕੀ ਸਮਾਂ ਕਾਰੋਬਾਰ, ਸੰਸਾਰ, ਪਰਿਵਾਰ ਦੇ ਵਿੱਚ ਬਤੀਤ ਕਰੋ। ਤੇ ਇਹ ਸਮੇਂ ਦੇ ਵਿੱਚ ਜੇ ਜੁੜਨਾ ਆ ਗਿਆ, ਫਿਰ ਚੌਵੀ ਘੰਟਿਆਂ ਵਿੱਚ ਤੁਸੀਂ ਜੁੜੇ ਰਹੋਗੇ। ਸੋ ਇਸ ਲਈ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਜਿੱਥੇ ਜਿੱਥੇ ਵੀ ਤੁਹਾਡਾ ਪਰਿਵਾਰ ਹੈ ਨਾ, ਉੱਥੇ ਉੱਥੇ ਰਿਜ਼ਕ ਜਿਹੜਾ ਹੈ ਗੁਰੂ ਪਹੁੰਚਾਏਗਾ। ਇਹ ਤੁਹਾਡੇ ਅੰਦਰ ਸਿਦਕ ਹੋਵੇ ਹੋਣਾ ਚਾਹੀਦਾ ਹੈ।
ਤੁਮਰੋ ਰਿਜਕ ਯਹਾਂ ਗੁਰ ਦੇਹ, ਜਨਮ ਸੁਧਾਰੋ ਪਰਖੋ ਏਹ।
ਇਸ ਕਰਕੇ ਤੁਹਾਡਾ ਰਿਜ਼ਕ ਗੁਰੂ ਨੇ ਇੱਥੇ ਹੀ ਅਸਲ ਦੇ ਵਿੱਚ ਦੇਣਾ ਹੈ। ਆਪਣਾ ਜਨਮ ਸੁਧਾਰੋ ਤੇ ਇਹਦੀ ਪਰਖ ਕਰੋ। ਜੋ ਤੁਹਾਡੇ ਅੰਦਰ ਵਹਿਮ ਹੈ ਨਾ, ਉਹ ਵੀ ਦੂਰ ਹੋ ਜਾਏਗਾ। ਕੁਝ ਸਮਾਂ ਰਹਿ ਕੇ ਇੱਥੇ ਸੇਵਾ ਕਰੋ, ਬੰਦਗੀ ਕਰੋ ਤੇ ਸਮਾਂ ਪਾ ਕੇ ਤੁਸੀਂ ਆਪਣੇ ਘਰ ਨੂੰ ਚਲੇ ਜਾਣਾ, ਅਸੀਂ ਰੋਕਦੇ ਨਹੀਂ ਤੁਹਾਨੂੰ, ਪਰ ਇਹ ਪਰਖ ਵੀ ਤੁਸੀਂ ਇੱਕ ਵਾਰ ਕਰ ਲਓ।
ਸੁਨ ਤੀਨੋਂ ਨਿਜ ਪੁੱਤਰ ਬੁਲਾਏ, ਕਯੋ ਤਰੁਣਤਾ ਤੁਮ ਅਬ ਪਾਏ।
ਇਹਨਾਂ ਤਿੰਨਾਂ ਨੇ ਫਿਰ ਜਿਹੜਾ ਨਾ ਆਪਣੇ ਪੁੱਤਰਾਂ ਨੂੰ ਬੁਲਾਇਆ ਹੈ ਤੇ ਕਿਹਾ ਕਿ ਤੁਸੀਂ ਹੁਣ ਨਾ ਜਵਾਨ ਹੋ ਗਏ ਹੋ,
ਭਏ ਕਿਰਤ ਲਾਇਕ ਨਿਰਤਾਰੋ, ਅਬ ਕਰ ਕੋ ਸਭ ਕਾਰ ਸੰਭਾਰੋ।
ਤੁਸੀਂ ਨਾ ਲਾਇਕ ਹੋ ਤੇ ਹੁਣ ਤੁਸੀਂ ਘਰ ਦਾ ਕੰਮ ਕਰਨਾ ਖੁਦ ਸੰਭਾਲਣਾ ਹੈ, ਕਿਰਤਕਾਰ ਤੁਸੀਂ ਕਰਨਾ ਕਰੋ।
ਉਦਮ ਕਰੋ ਲਾਭ ਹੋਏ ਜੇਤਾ, ਗੁਰ ਕੋ ਦਸਵੰਦ ਕਾਢੋ ਤੇਤਾ।
ਉਦਮ ਦੇ ਨਾਲ ਕੰਮ ਕਾਜ ਕਰੋ, ਮਿਹਨਤ ਕਰੋ ਤੇ ਲਾਭ ਖੱਟੋ, ਤੇ ਉਸ ਕਮਾਈ ਦੇ ਵਿੱਚੋਂ ਦਸਵਾਂ ਹਿੱਸਾ ਜਿਹੜਾ ਹੈ ਨਾ, ਉਹ ਅਸਲ ਦੇ ਵਿੱਚ ਜਿਹੜਾ ਹੈ ਗੁਰੂ ਸਾਹਿਬ ਜੀ ਦਾ ਵੀ ਕੱਢਣਾ ਹੈ। ਉਸ ਕਮਾਈ ਦੇ ਵਿੱਚੋਂ ਦਸਵਾਂ ਹਿੱਸਾ ਜ਼ਰੂਰ ਕੱਢਿਆ ਕਰੋ।
ਆਵੈ ਸਿੱਖ ਕਰੋ ਤੇ ਸੇਵਾ, ਹਮ ਅਬ ਰਹਿ ਦਵਾਰ ਗੁਰਦੇਵਾ।
ਤੁਹਾਡੇ ਘਰ ਜਿਹੜੇ ਵੀ ਸਿੱਖ ਆਉਣ, ਕੋਈ ਲੋੜਵੰਦ ਆਵੇ, ਉਹਨਾਂ ਦੀ ਸੇਵਾ ਕਰੋ। ਤੇ ਅਸੀਂ ਹੁਣ ਜਿਹੜਾ ਹੈ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਚਰਨ ਸ਼ਰਨ ਦੇ ਵਿੱਚ ਰਵਾਂਗੇ।
ਪਾਣੀ ਪੱਖਾ ਸੇਵ ਕਮਾਵਹਿ, ਸਤ ਸੰਗਤ ਕਰ ਸੇਵ ਰਿਝਾਵਹਿ।
ਪਾਣੀ ਢੋ ਕੇ, ਪੱਖਾ ਝੱਲ ਕੇ ਸੇਵਾ ਕਮਾਈ ਅਸੀਂ ਕਰਾਂਗੇ ਤੇ ਸਤ ਸੰਗਤ ਕਰਕੇ ਜਿਹੜਾ ਹੈ ਸੇਵਾ ਵਿੱਚ ਇਸ ਮਨ ਨੂੰ ਅਸੀਂ ਲਾਵਾਂਗੇ।
ਕਥਾ ਕੀਰਤਨ ਸੁਨੈ ਆਨੰਦੇ, ਹੋਏ ਪ੍ਰਾਪਤ ਹੋਏ ਪ੍ਰਾਪਤ ਕਲਿਆਣ ਬਿਲੰਦੇ।
ਕਥਾ ਕੀਰਤਨ ਸੁਣ ਕੇ ਆਨੰਦ ਅਸੀਂ ਲਵਾਂਗੇ ਤੇ ਸਾਨੂੰ ਜਿਹੜਾ ਹੈ ਬਹੁਤ ਉੱਚਾ ਕਹਿ ਲਓ ਕਿ ਕਲਿਆਣ ਪ੍ਰਾਪਤ ਹੋਏਗਾ। ਹਾਂਜੀ।
ਇਮ ਤੁਮਰੀ ਵੀ ਹੋਏ ਕਲਿਆਣ, ਇਮ ਸਿੱਖਿਆ ਦੇ ਕੁਟੰਬ ਮਹਾਨ।
ਤੁਹਾਡਾ ਵੀ ਕਲਿਆਣ ਹੋਏਗਾ। ਤੇ ਇਹ ਸਿੱਖਿਆ ਜਿਹੜੀ ਹੈ ਆਪਣੇ ਪਰਿਵਾਰ ਨੂੰ, ਬੱਚਿਆਂ ਨੂੰ, ਉਹਨਾਂ ਤਿੰਨਾਂ ਸਿੱਖਾਂ ਨੇ, ਭਾਈ ਪਦਾਰਥ, ਭਾਈ ਤਾਰੂ ਤੇ ਭਾਈ ਭਾਰੂ, ਇਹਨਾਂ ਨੇ ਦਿੱਤੀ ਹੈ।
ਕਰਨ ਲਗੇ ਗੁਰ ਸੇਵ ਗਨੇਰੀ, ਪ੍ਰਾਪਤ ਮੁਕਤ ਅੰਤ ਕੀ ਬੇਰੀ।
ਗੁਰੂ ਸਾਹਿਬ ਜੀ ਦੀ ਫਿਰ ਇਹ ਸੇਵਾ ਕਰਨ ਲੱਗੇ ਨੇ ਤੇ ਸੇਵਾ ਕਰਦਿਆਂ ਕਰਦਿਆਂ ਫਿਰ ਜਿਹੜਾ ਹੈ ਇਹ ਮੁਕਤ ਹੋ ਗਏ। ਅੰਤ ਨੂੰ ਇਹਨਾਂ ਨੂੰ ਮੁਕਤੀ ਪ੍ਰਾਪਤ ਹੋਈ ਹੈ। ਇਹਨਾਂ ਨੇ ਜਿਹੜਾ ਜਿਉਂਦਿਆਂ ਜੀ ਆਪਣੇ ਆਪ ਨੂੰ ਮੁਕਤ ਕਰ ਲਿਆ।
ਸਤਿਗੁਰ ਕੇ ਤਨ ਬਿਖੈ ਸਮਾਏ, ਜਨਮ ਮਰਨ ਕੇ ਬੰਧ ਮਿਟਾਏ।
ਮੰਨ ਲਓ ਕਿ ਗੁਰੂ ਗੁਰੂ ਕਰਦਿਆਂ, ਗੁਰੂ ਦੀ ਸੇਵਾ ਕਰਦਿਆਂ ਗੁਰੂ ਦੇ ਵਿੱਚ ਹੀ ਜਿਹੜਾ ਲੀਨ ਹੋ ਗਏ ਤੇ ਜਨਮ ਮਰਨ ਦਾ ਜਿਹੜਾ ਬੰਧਨ ਸੀ ਨਾ, ਉਹ ਵੀ ਕੱਟਿਆ ਗਿਆ। ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੇ ਕਿਰਪਾ ਕਰ ਦਿੱਤੀ, ਬਖਸ਼ਿਸ਼ਾਂ ਕਰ ਦਿੱਤੀਆਂ। ਸੋ ਇਸ ਪ੍ਰਕਾਰ ਇਹਨਾਂ ਤਿੰਨਾਂ ਸਿੱਖਾਂ ਤੇ ਵੀ ਮਾਲਕ ਨੇ ਬਖਸ਼ਿਸ਼ ਕੀਤੀ, ਕਿਰਪਾ ਕੀਤੀ ਹੈ। ਅਗਲੇ ਅਧਿਆਏ ਅੰਦਰ ਮਹਾਨੰਦ ਅਤੇ ਬਿਧੀ ਚੰਦ ਇਹ ਦੋਵੇਂ ਗੁਰੂ ਚਰਨਾਂ ਵਿੱਚ ਆਉਂਦੇ ਨੇ ਤੇ ਕਿਵੇਂ ਜਿਹੜਾ ਹੈ ਆਪਣੀ ਅਰਜ਼ੋਈ ਰੱਖਦੇ ਨੇ ਤੇ ਕਿਵੇਂ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਨੇ ਇਹਨਾਂ ਤੇ, ਉਹ ਕੱਲ੍ਹ ਦੇ ਦੀਵਾਨਾਂ ਵਿੱਚ ਆਪਾਂ ਵਿਚਾਰ ਕਰਾਂਗੇ। ਗੁਰੂ ਰਹਿਮਤ ਕਰੇ, ਬਚਨ ਹਿਰਦਿਆਂ ਵਿੱਚ ਵਸਣ ਜੀ। ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ।